ਨਮਸਕਾਰ ਜੀ, ਮੈਂ ਬੰਟੀ ਸਚਦੇਵਾ, chairman doctor BD Sachdeva memorial welfare society Fazilka. ਜਿਵੇਂ ਕਿ 15 ਤਰੀਕ ਦਿਨ ਐਤਵਾਰ ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਸਲੇਮ ਸ਼ਾਹ ਰੋਡ ਨੀਅਰ ਨਵਜੀਵਨ ਹਸਪੀਟਲ ਦੇ ਬਿਲਕੁਲ ਸਾਹਮਣੇ ਪੂਜਾ ਲੁਥਰਾ ਮੈਡਮ ਦੇ ਆਫਿਸ ਇੱਕ ਕੈਂਪ ਲਗਾਇਆ ਜਾਏਗਾ, ਜਿਹੜੇ ਮਾਨਸਿਕ ਰੋਗਾਂ ਦੇ ਮਾਹਿਰ ਡਾਕਟਰ ਪਿਕਾਸ਼ੀ ਜੀ ਵੱਲੋਂ ਸਿਵਲ ਹਸਪੀਟਲ Fazilka ਦੇ ਦੁਆਰਾ ਇਹ ਕੈਂਪ ਲਗਾਇਆ ਜਾਏਗਾ ਤੇ ਇਹਦੀ ਟਾਈਮਿੰਗ 9 ਤੋਂ 12 ਰਹੇਗੀ ਐਤਵਾਰ ਦੇ ਦਿਨ। ਤੇ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ, ਇੱਥੇ ਆਓ। ਜੋ ਲੋਕ ਮਾਨਸਿਕ ਰੋਗ ਤੋਂ ਪਰੇਸ਼ਾਨ ਨੇ, ਇੱਥੇ ਆ ਕੇ ਚੈੱਕਅਪ ਕਰਾਉਣ, ਜਿਵੇਂ ਕਿ ਨੀਂਦ ਨਾ ਆਉਣਾ, ਘਬਰਾਹਟ ਹੋਣੀ, ਬੇਚੈਨੀ ਹੋਣੀ ਤੇ ਇਹਦੇ ਨਾਲ ਹੀ ਜੇ ਨਸ਼ਾ ਛੱਡੋ ਕੋਹੜ ਕੱਢੋ, ਤੇ ਨਸ਼ੇ ਦੇ ਲੱਤ 'ਚ ਜੋ ਲੱਗ ਚੁੱਕੇ ਨੇ, ਉਹ ਵੀ ਆ ਕੇ ਇੱਥੇ ਆਪਦਾ ਚੈੱਕਅਪ ਕਰਾਉਣ। ਤੇ ਸੰਡੇ ਦਿਨ ਐਤਵਾਰ 15 ਤਰੀਕ 9 ਵਜੇ ਤੋਂ 12 ਵਜੇ ਸਲੇਮ ਸ਼ਾਹ ਰੋਡ ਤਵਨ ਡੈਰੀ ਦੇ ਬਿਲਕੁਲ ਸਾਹਮਣੇ ਪੂਜਾ ਲੁਥਰਾ ਮੈਡਮ ਦੇ ਆਫਿਸ ਦੇ ਵਿੱਚ ਡਾਕਟਰ ਪਿਕਾਸ਼ੀ ਅਰੋੜਾ ਦੁਆਰਾ ਇਹ ਕੈਂਪ ਲਗਾਇਆ ਜਾਏਗਾ। ਤੇ ਸਭ ਨੂੰ ਇੱਕ ਵਾਰੀ ਫਿਰ ਅਪੀਲ ਹੈ, ਜਦ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਜੋ ਮਾਨਸਿਕ ਪਰੇਸ਼ਾਨ ਨੇ, ਉਹ ਇੱਥੇ ਆ ਕੇ ਆਪਦਾ ਇਲਾਜ ਕਰਾਉਣ।